Welcome to my blog. ਸਾਰੇ ਭੈਣ ਭਰਾਵਾਂ ਨੂੰ ਸਤਿ ਸ੍ਰੀ ਅਕਾਲ ਜੀ। ਤੁਹਾਡਾ ਨਵੇਂ ਬਲੌਗ ਦੇ ਵਿੱਚ ਸਵਾਗਤ ਹੈ ਜੀ ਸਾਰੇ ਭੈਣ ਭਰਾਵਾਂ ਦਾ, ਸਾਰੀ YouTube family ਨੂੰ ਸਤਿ ਸ੍ਰੀ ਅਕਾਲ। ਅੱਜ ਤੁਹਾਨੂੰ ਅਸੀਂ ਦਿਖਾਉਨੇ ਆ ਜੀ ਆਪਣਾ ਘਰੇਲੂ ਅਸੀਂ ਅਚਾਰ ਪਾਉਂਦੇ ਹੁੰਦੇ ਆ ਜੀ, ਗਲਗਲਾਂ ਦਾ, ਗੋਭੀ ਦਾ, ਤੇ ਉਹ ਕਿਵੇਂ ਪਾਇਆ ਜਾਂਦਾ, ਕਿਵੇਂ ਉਹਨੂੰ ਤਿਆਰ ਕੀਤਾ ਜਾਂਦਾ, ਕਿਵੇਂ ਕੱਟਿਆ ਜਾਂਦਾ, ਕਿਵੇਂ ਕੱਟ ਵੱਢ ਹੁੰਦੀ ਆ, ਵੀ ਕਿਵੇਂ ਉਹਨੂੰ ਧੁੱਪ ਲਵਾਈ ਜਾਂਦੀ ਆ, ਕਿਵੇਂ ਸੁਕਾਇਆ ਜਾਂਦਾ, ਸਾਰਾ ਕਿਹੜਾ ਮਸਾਲਾ ਪੈਂਦਾ ਉਹ 'ਚ, ਕਿਵੇਂ ਕਿਵੇਂ ਹੁੰਦਾ, ਕਿੰਨਾ ਟਾਈਮ ਉਹਨੂੰ ਆਪਾਂ ਪਾ ਕੇ ਰੱਖਣਾ, ਕਿੰਨੇ ਟਾਈਮ ਦੇ ਵਿੱਚ ਉਹਨੇ ਤਿਆਰ ਹੋਣਾ, ਸਾਰਾ ਕੁਝ ਦੱਸਿਆ ਜਾਊਗਾ ਜੀ। ਅੱਜ ਸਾਰਾ ਕੁਝ ਤੁਹਾਨੂੰ ਦੱਸਾਂਗੇ। ਤੇ ਹੁਣ ਉਹਨੂੰ ਕੱਟਿਆ ਜੀ ਅਸੀਂ, ਕੱਟ ਕੁੱਟ ਕੇ ਧੁੱਪ ਲਵਾਈ ਹੈ ਜੀ। ਮਾੜਾ ਜਿਹਾ ਭਰਾ ਬਣ ਕੇ ਸਾਰੀ ਗਾਇਜ਼, ਸਾਰੀ YouTube family ਨੂੰ, ਸਾਰੇ ਜੁੜੇ ਰਹੋ ਜੀ ਨਾਲ, ਤੁਹਾਨੂੰ ਵਧੀਆ ਤੋਂ ਵਧੀਆ ਆਪਾਂ ਦੱਸਾਂਗੇ ਕਿਵੇਂ ਪੈਂਦਾ, ਕਿਵੇਂ ਕੀ ਗੱਲਬਾਤ ਹੁੰਦੀ ਆ।
ਹੂੰ ਹੂੰ।
ਦਿਖਾਓ ਜੀ ਮਾੜਾ ਜਿਹਾ ਕਿਵੇਂ ਧੁੱਪ ਲੱਗ ਰਹੀ ਹੈ।
ਸਤਿ ਸ੍ਰੀ ਅਕਾਲ ਜੀ ਸਾਰੀ YouTube family ਨੂੰ। ਤੇ ਆਹ ਦੇਖੋ, ਅਸੀਂ ਹੁਣ ਕੱਟਣ ਲੱਗੇ ਹੋਏ ਆ। ਪਹਿਲਾਂ ਇਹਨੂੰ ਇਹਨੂੰ ਪਹਿਲਾਂ ਕੋਈ ਉਬਾਲਣਾ ਪੈਂਦਾ।
ਪਹਿਲਾਂ ਨੂਣ ਤੇ ਹਲਦੀ ਪਾ ਕੇ ਉਬਾਲਿਆ
ਹੂੰ
ਪੰਜ ਕੁ ਦੋ ਚਾਰ ਕੁ ਮਿੰਟ, ਫਿਰ ਉਬਾਲ ਕੇ ਧੁੱਪ ਲਵਾ
ਹੂੰ। ਆਹ ਹੈਗਾ ਆਹ ਗੱਲ ਗੱਲ ਹੈ ਨਾ।
ਨਰਮ ਜਿਹੀ ਕਰ ਲਈ, ਫਿਰ ਇਹ 'ਚ ਸੁੱਕੇ ਮਸਾਲਿਆਂ ਨੂੰ ਮਿਕਸੀ 'ਚ ਪੀਸ ਕੇ ਵਿੱਚ ਪਾ ਕੇ ਅਚਾਰ ਪਾ ਗਈ।
ਹੂੰ।
ਉਹ ਵੀ ਪਾਉਂਦੇ ਦਿਖਾਵਾਂਗੇ।
ਨਹੀਂ, ਹੁਣ ਇਹਨੂੰ ਪਹਿਲਾਂ ਉਬਾਲਿਆ,
ਨੂਣ ਤੇ ਹਲਦੀ ਪਾ ਕੇ
ਨੂਣ ਤੇ ਹਲਦੀ ਪਾ ਕੇ ਇਹਨੂੰ ਉਬਾਲ ਲਿਆ ਹਨਾ। ਤੇ ਹਾਂ ਵੀ ਹਾਰਡ ਹੋ ਜੇ,
ਥੋੜ੍ਹਾ ਟਾਈਮ, ਦੋ ਚਾਰ ਮਿੰਟ ਹੀ, ਵੀ ਪੋਲਾ ਹੋ ਜਾਵੇ ਥੋੜ੍ਹਾ,
ਪੋਲੀ ਹੋ ਜੇ ਹਨਾ। ਠੀਕ ਆ। ਤੇ ਆਹ ਇਹ ਗੱਲ ਗੱਲ ਇਹ ਤਾਂ ਆਪਾਂ ਬਾਅਦ ਚ ਫਿਰ ਪਾਉਂਦੇ ਵੀ ਦਿਖਾ ਦਾਂਗੇ ਨਾ। ਠੀਕ ਆ। ਵਾਹ।
ਅੱਜ ਲੱਗਿਆ ਸੀ ਅਚਾਰ ਪਾਉਣ ਗਲਗਲਾਂ ਦਾ।
ਅੱਜ ਸਪਨਾ ਜੀ ਸਤਿ ਸ੍ਰੀ ਅਕਾਲ ਆਪਣੇ YouTube family ਨੂੰ। ਅੱਜ ਹੁਣ ਲੱਗੇ ਆ, ਹੁਣ ਟਾਈਮ ਮਿਲਿਆ ਵਾ ਅਚਾਰ ਪਾਉਣ ਦਾ, ਤੇ ਹੁਣ ਤੁਹਾਨੂੰ ਦੱਸਦੇ ਆ ਵੀ ਕਿਵੇਂ ਕਿਵੇਂ ਅਚਾਰ ਅਸੀਂ ਪਾਉਂਦੇ ਹੁੰਦੇ ਆ। ਆਪਣੇ ਪਰ ਕਰ ਪਹਿਲਾਂ ਉਹ।
ਗਲਗਲਾਂ
ਹਾਂ, ਇਹ ਅਚਾਰ ਹੈਗਾ ਆਪਣਾ ਗਲਗਲ ਦਾ।
ਇਹ 'ਚ ਪਹਿਲਾਂ ਪਾਉਣਾ ਨੂਣ,
ਪਹਿਲਾਂ ਪਾ ਲਿਆ ਜੀ ਨਮਕ।
ਇਹ ਜ਼ਿਆਦਾ ਕਰਕੇ ਦੋ ਪਰਾਂਤਾਂ 'ਚ ਕਰ ਲਿਆ।
ਹਾਂ, ਇਹ ਵੱਧ ਸੀਗਾ, ਫਿਰ ਅਸੀਂ ਦੋ ਪਰਾਤਾਂ ਕਰ ਲਿਆ ਸੀਗਾ।
ਦਸ ਕਿਲੋ ਗਲਗਲਾਂ 'ਚ ਕਿੱਲੋ ਨੂਣ ਪੈਂਦਾ।
ਦਸ ਕਿਲੋ ਗਲਗਲਾਂ 'ਚ ਕਿਲੋ ਨੂਣ ਪੈ ਜਾਂਦਾ ਹੈ ਨਾ।
ਜਿੰਨਾ ਨੂਣ ਵੱਧ ਹੋਵੇ ਨਾ ਤਾਂ ਉੱਲੀ ਵੀ ਨਹੀਂ ਲੱਗਦੀ, ਖੱਟਾ ਵੀ ਨਹੀਂ ਹੁੰਦਾ।
ਹੂੰ ਓਕੇ। ਮਤਲਬ ਜੇ ਨੂਣ ਵ ਵਧੀਆ ਪਾਇਆ ਹੋਇਆ ਨਾ ਉਨੀ ਲੱਗਦੀ ਆ ਤੇ ਨਾ ਮਤਲਬ ਖੱਟਾ ਹੁੰਦਾ ਹੈ ਨਾ।
ਅਜਮੈਣ
ਆ ਅਜਮੈਣ, ਇਹ ਜਮੈਣ ਪਾਤੀ ਜੀ।
ਹੱਥ ਨਹੀਂ ਲਾਉਣਾ ਜਮੀ।
ਬਹੁਤ ਕੰਮ। ਹਾਂ, ਪਰ ਇਹ ਵੀ ਗੱਲ ਹੈਗੀ ਆ ਇੱਕ ਸੱਚ ਬਈ ਨਾ ਹੱਥ ਨਹੀਂ ਲਾਉਣਾ ਇਹਨੂੰ, ਗਲਵਜ਼ ਪ ਪਾ ਕੇ ਹੱਥਾਂ 'ਤੇ ਜਾਂ ਕੋਈ ਮਤਲਬ ਆਪਾਂ ਦੇਸੀ ਜੱਟ ਵਾਲਾ ਸੌਦਾ ਚਾਹੇ ਲਿਫਾਫਾ ਚਾੜ੍ਹ ਲਓ, ਜਾਂ ਅੱਜ ਕੱਲ੍ਹ ਗਲਵਜ਼ ਆ ਜਾਂਦੇ ਨੇ, ਗਲਵਜ਼ ਵਰਤ ਲਵੇ।
ਲ ਜਾਂ ਲਿਫਾਫਾ ਪਾ ਦੇ।
ਇਹ ਹੁਣ ਮਤਲਬ ਹਿਲਾਉਣਾ ਵੀ ਆ।
ਹਾਂ, ਹਰੀ ਮਿਰਚ ਪਾ ਦੇ।
ਆਪਾਂ ਪਾਉਣ ਨੂੰ ਲਾਲ ਮਿਰਚ ਵੀ ਪਾ ਸਕਦੇ ਹਾਂ ਨਾ।
ਹੂੰ, ਲਾਲ ਮਿਰਚ ਵੀ ਪਾ ਸਕਦੇ ਹਾਂ, ਪਰ ਐਂ ਬੱਚਿਆਂ ਨੇ ਖਾਣੀ ਤੇ ਕੌੜੀ ਹੋ ਜਾਂਦੀ, ਇਹਨੂੰ ਹਿਲਾ ਲੈਣਾ।
ਹੂੰ ਹਾਂ, ਹੁਣ ਇਹਨੂੰ ਐ ਹਿਲਾਉਣਾ ਸਮਾਰ ਕੇ ਪੂਰਾ ਥੱਲੇ ਤੱਕ।
ਹਿਲਾ ਪੀਪੇ 'ਚ ਵੀ ਸਕਦੇ, ਫਿਰ ਚੰਗੀ ਤਰ੍ਹਾਂ ਹਿੱਲਦਾ ਨਹੀਂ, ਵਿੱਚ ਨਹੀਂ ਲੱਗਦਾ।
ਬਾਕੀ ਐਂ ਆ ਪੀਪੇ 'ਚ ਪਾ ਕੇ ਫਿਰ ਸਮਾਰ ਕੇ ਹਿਲਦਾ ਨਹੀਂ। ਬਾਕੀ ਜਦੋਂ ਨਹੀਂ ਆਪਾਂ ਉਹ ਕਰਨਾ ਪੀਪੇ 'ਚ, ਫਿਰ ਕਿੰਨੇ ਦਿਨ ਬਾਅਦ ਹਿਲਾਈ ਜਾਣਾ? ਹੂੰ
ਰੋਜ਼ ਹੀ ਸ਼ਾਮ ਨੂੰ ਹਿਲਾ, ਦੋ ਤਿੰਨ ਵਾਰ ਤਾਂ ਹਿਲਾ ਦੇਵੇ।
ਅੱਛਾ।
ਜਿੰਨਾ ਹਿਲਾਵਾਂਗੇ ਉਨਾ ਵਧੀਆ ਬਣ ਜਾਂਦਾ।
ਹੂੰ ਮੈਂ ਥੋੜ੍ਹੇ ਦਿਨ ਬਾਅਦ ਹਿਲਾਉਂਦਾ ਰਹੇ। ਓਕੇ।
ਧੁੱਪੇ ਰੱਖ ਦੇਵੇ, ਢੱਕਣ ਖੋਲ ਕੇ ਕੱਪੜੇ ਨਾਲ ਮੂੰਹ ਬੰਨ੍ਹ ਕੇ ਧੁੱਪੇ ਰੱਖ ਦੇਵੇ। ਇੱਕ ਦੋ ਧੁੱਪਾਂ ਲਵਾਈਆਂ ਜਾਣ ਤੇ ਵਧੀਆ ਰਹਿੰਦਾ।
ਹੂੰ
ਹੱਥ ਲਾਏ ਤੇ ਕੋਈ ਵੀ ਚਾਰਾ ਖਰਾਬ ਹੋ ਜਾਂਦਾ। ਕੱਢਣਾ ਵੀ ਕੜਛੀ ਨਾਲ ਆ,
ਹਾਂ।
ਪਾਉਣ ਵੇਲੇ ਵੀ ਐ।
ਹੂੰ
ਕਈ ਕਹਿੰਦੇ ਸਾਡੇ ਹੱਥਾਂ ਦਾ ਅਚਾਰ ਖਰਾਬ ਹੋ ਜਾਂਦਾ ਵੀ ਪੈਂਦਾ ਨਹੀਂ, ਲਿਫਾਫੇ ਚਾੜ ਕੇ ਪਾ ਲਵੇ, ਖਰਾਬ ਨਹੀਂ ਹੁੰਦਾ।
ਹੂੰ ਹਾਂ ਹਾਂ, ਜਿਹੜਾ ਬਚੁੱਲੀ ਵਾਲੀ ਲੱਗ ਜਾਂਦੀ ਆ।
ਹਾਂ, ਬਸ ਨੂਣ ਵੱਧ ਰੱਖੇ, ਰੋਟੀ ਹੱਥ ਨਾਲ ਰੱਖੇ।
ਮਤਲਬ ਹੱਥ ਨਾ ਲੱਗੇ ਇਹਨੂੰ। ਓਕੇ।
ਹਾਂ, ਚੰਗੀ ਤਰ੍ਹਾਂ ਲਾ ਗਿਆ। ਇਹ ਤਾਂ ਜਿਵੇਂ ਜਿਵੇਂ ਪੁਰਾਣਾ ਹੋਈ ਜਾਂਦਾ, ਦਵਾਈ ਬਣੀ ਜਾਂਦੀ ਹੈ।
ਹੂੰ ਇਹ ਜਿੰਨਾ ਪੁਰਾਣਾ ਹੋਊ ਉਨਾ ਵਧੀਆ ਹੋਊ, ਗਲ ਜਾਂਦਾ ਫਿਰ ਹਨਾ।
ਵਧੀਆ ਹੁੰਦਾ। ਹਾਜ਼ਮਾ ਨਾ ਸੈੱਟ ਹੋਵੇ, ਗਲਗਲ ਖਾ ਲਵੇ
ਵਾਹ। ਬਸ ਜੀ, ਹੁਣ ਪਾਤਾ ਆਪਾਂ ਇਹਨੂੰ ਹਿਲਾ ਹਲੂ ਕੇ ਆਪਾਂ ਪਾਤਾ ਜੀ ਡੱਬੇ 'ਚ। ਇਹ ਹੁਣ ਹੋ ਗਿਆ ਓਕੇ। ਇਹਨੂੰ ਹੁਣ ਦੋ ਦਿਨਾਂ ਬਾਅਦ, ਚਾਰ ਦਿਨਾਂ ਬਾਅਦ ਹਿਲਾਉਂਦੇ ਰਵਾਂਗੇ ਅਤੇ ਦੋ ਦਿਨ ਛੱਡ ਕੇ ਲਾ ਲਾ ਅਤੇ ਮਤਲਬ ਬਣ ਜੂ ਹੌਲੀ ਹੌਲੀ।
ਦੋ ਦਿਨ ਛੱਡ ਕੇ ਹਿਲਾ ਲਵੇ।
ਪਰਮਾਤਮਾ ਸੁੱਖ ਰੱਖੇ, ਪਰਮਾਤਮਾ ਮਿਹਰ ਕਰੇ, ਵਧੀਆ ਅਚਾਰ ਬਣੇ, ਬਾਬਾ ਜੀ ਕਿਰਪਾ ਕਰਨ।
ਹੁਣ ਪਾਉਂਦੇ ਆ ਗੋਭੀ ਦਾ ਅਚਾਰ।
ਅਤੇ ਹੁਣ ਆਪਾਂ ਕਿੰਨੂਆਂ ਦੇ ਅਚਾਰ, ਕਿੰਨੂ ਸੀ ਉਹ, ਕਿੰਨੂ ਸੀਗੇ, ਗਲਗਲ ਦਾ ਅਚਾਰ ਪਾਤਾ ਜੀ।
ਹੈ। ਉਹ ਗਲਗਲ ਸੀ।
ਹੁਣ ਆਪਾਂ ਪਾਉਣ ਲੱਗੇ ਹਾਂ ਗੋਭੀ ਦਾ ਅਚਾਰ।
ਗੋਭੀ ਨੂੰ ਪਹਿਲਾਂ ਧੋਤਾ,
ਇਹ ਆਪਣਾ ਮਤਲਬ ਪਹਿਲਾ ਐਕਸਪੀਰੀਅੰਸ ਆ, ਦੇਖਦੇ ਹਾਂ।
ਪਹਿਲਾਂ
ਤੇ ਪਹਿਲਾਂ ਗੋਭੀ ਨੂੰ ਧੋਤਾ, ਫਿਰ ਉਬਾਲਿਆ,
ਦੋ ਤਿੰਨ ਮਿੰਟ ਉਬਾਲਿਆ ਨੂਣ ਤੇ ਵਿੱਚ ਹਲਦੀ ਪਾ ਕੇ, ਫਿਰ ਉਹਨੂੰ ਦੋ ਤਿੰਨ ਘੰਟੇ ਧੁੱਪੇ ਸੁਕਾਇਆ।
ਓਕੇ, ਧੁੱਪੇ ਵੀ ਸੁਕਾਇਆ ਹਨਾ।
ਦੋ ਤਿੰਨ ਘੰਟੇ ਧੁੱਪੇ ਸੁਕਾ ਕੇ ਫਿਰ ਇਹਦੇ ਵਿੱਚ ਸੁੱਕੇ ਮਸਾਲੇ ਆ, ਜਿਹੜਾ ਜੀਰਾ, ਜਮੈਣ ਤੇ ਸੌਂਫ ਤੇ ਆਹ ਜੀਰਾ, ਜਮੈਣ, ਸੌਂਫ ਤੇ ਮੇਥੀ ਦਾਣਾ, ਇਹਨਾਂ ਤਿੰਨਾਂ ਨੂੰ ਮੈਂ ਪੀਸ ਲਿਆ।
ਠੀਕ, ਹਾਂਜੀ, ਓਕੇ। ਇਹਦੇ ਇੱਥੇ ਬਣਨਾ ਇਹਨੇ ਹਨਾ। ਓਕੇ,
ਪੀਸ ਕੇ ਹੁਣ ਮਾੜਾ ਜਿਹਾ ਇਹਨੂੰ ਰੋ ਰੋਸਟ ਜਿਹਾ ਕਰ ਲਾਂਗੇ ਥੋੜ੍ਹਾ ਜਿਹਾ,
ਭੁੰਨਣਾ ਪੈਣਾ ਇਹ। ਓਕੇ
ਘੱਟ ਫਲੇਵਰ। ਇਹ ਤਾਂ ਮੈਂ ਪਹਿਲਾਂ ਹੀ ਪੀਸ ਲਿਆ।
ਓਕੇ।
ਇਹਨੂੰ ਐਂ ਕਰਕੇ ਬਸ ਦੋ ਤਿੰਨ ਕੁ ਮਿੰਟ, ਫਿਰ ਕੜੱਤਣ ਜਿਹੀ ਨਿਕਲ ਜਾਂਦੀ ਹੈ।
ਹੂੰ ਹੂੰ
ਇਹਨੂੰ ਆਪਾਂ ਇਹਦੇ ਵਿੱਚ ਕੱਢ ਲੈਣਾ
ਇਹਨੂੰ ਆਪਾਂ ਹੁਣ ਭੁੰਨ ਲਿਆ, ਜਿਵੇਂ ਰੋਸਟਡ ਜਿਹਾ ਕਰ ਲਿਆ। ਇਹਨੂੰ ਆਪਾਂ ਅੱਡ ਕੱਢ ਦੇਣਾ।
ਥੋੜ੍ਹਾ ਜਿਹਾ। ਭੁੰਨਿਆ ਮਸਾਲਾ ਇਹ ਆ ਜੀਰਾ, ਜਮੈਣ, ਮੇਥੀ ਦਾਣਾ ਤੇ ਆਹ ਹੈਗਾ ਜਮੈਣ ਸਾਬਤੀ, ਧਨੀਆ, ਕਲੌਂਜੀ, ਦੇਗੀ ਮਿਰਚ, ਕਾਲਾ ਨੂਣ, ਲਾਲ ਮਿਰਚ, ਹਲਦੀ।
ਹੂੰ ਹੂੰ
ਇਹਨਾਂ ਨੂੰ ਇਹਦੇ ਵਿੱਚ ਬਾਅਦ 'ਚ ਪਾ ਦੇਣਾ। ਹੁਣ ਪਰਾਤ ਵਿੱਚ ਪਾਉਣਾ ਨੇ ਸਾਰੇ। ਇਹ ਗੋਭੀ ਧੋ ਕੇ ਸੁਕਾਈ ਹੋਈ ਆ ਜਮੀ।
ਮਤਲਬ ਆਪਾਂ ਧੁੱਪ ਉਹ ਬਾਹਰ ਵੀ ਰੱਖੀ ਆ ਹਵਾ ਲਵਾਉਣ ਨੂੰ।
ਹਾਂ, ਧੋ ਕੇ ਸੁਕਾਈ ਹੋਈ ਸੀਗੀ। ਕੜਛੀ ਨਾਲ ਹੀ ਲਾ ਲਾਂਗੇ। ਇਹਦੇ ਵਿੱਚ ਪਹਿਲਾਂ ਮਸਾਲੇ ਪਾ ਲੈਣੇ ਸਾਰੇ।
ਇਹ ਕੀ ਆ ਮਸਾਲਾ ਨਾ?
ਉਹ ਆਪਾਂ ਭੁੰਨਿਆ ਵਾ ਜੀਰਾ, ਸੌਂਫ ਤੇ ਧਨੀਆ, ਮੇਥੀ ਦਾਣਾ, ਜਮੈਣ।
ਹੂੰ ਓਕੇ, ਖਾ ਵੀ ਕੋਈ ਜਾਣਾ।
ਇਹਦੇ ਵਿੱਚ ਪਾ ਦੇਣੀ ਆ, ਆਹ ਪਾ ਦੇਣੀ ਆ ਜਮੈਣ ਸਾਬਤੀ, ਉਹਦਾ ਪੀਸੀ ਹੋਈ ਸੀਗੀ।
ਆਹੋ,
ਇਹਦਾ ਧਨੀਆ ਪਾਊਡਰ, ਕਾਲੀ ਮਿਰਚ, ਨੂਣ, ਸਾਰਾ ਕੁਛ ਵਿੱਚ ਪਾ ਦੇਣਾ ਇਹਦੇ।
ਓਕੇ।
ਪਾ ਕੇ ਚੰਗੀ ਤਰ੍ਹਾਂ ਹਿਲਾ ਕੇ।
ਮਤਲਬ ਇਹਨੂੰ ਵੀ ਉੱਕਣੀ ਪਾਉਣਾ, ਹਿਲਾਉਣਾ ਇੱਕ ਨਹੀਂ,
ਹਾਂ,
ਹੱਥਾਂ ਨਾਲ ਹਿਲਾ। ਮੈਂ ਕਹਿੰਦਾ ਬੜਾ ਵਧੀਆ ਲਾਇਆ ਹੈ।
ਨਹੀਂ ਹੱਥ ਨਹੀਂ ਲਾਉਣਾ। ਤੇ ਫਿਰ ਆਹ ਸਰ੍ਹੋਂ ਦਾ ਤੇਲ ਗਰਮ ਕਰਕੇ ਇਹਨੂੰ ਠੰਡਾ ਕੀਤਾ ਵਾ।
ਇਹ ਗਰਮ ਗਰਮ ਪਾਉਣਾ।
ਨਹੀਂ, ਗਰਮ ਕਰਕੇ ਠੰਡਾ ਕੀਤਾ।
ਅੱਛਾ,
ਇਹ ਪਾ ਕੇ ਹਿਲਾ ਲੈਣਾ।
ਲਵਾ ਪੈ ਨਾਲ ਗੱਲ ਬਣ ਜਾਂਦੀ ਹੈ।
ਚੰਗੀ ਤਰ੍ਹਾਂ ਰਲ ਜਾਂਦੇ। ਇਹ ਪਾਇਆ ਤਾਂ ਪਹਿਲੀ ਵਾਰੀ, ਆਪਾਂ ਦੇਖਦੇ ਹਾਂ।
ਇਹ ਪਹਿਲੀ ਵਾਰੀ, ਹਾਂ, ਇਹਦਾ ਐਕਸਪੀਰੀਅੰਸ ਪਹਿਲੀ ਵਾਰੀ ਆ। ਰੱਬ
ਗਲਗਲਾਂ ਨੂੰ ਤਾਂ ਹਰੇਕ ਸਾਲ ਪਾਉਂਦੇ ਹੁੰਦੇ ਨਿੰਬੂ ਦਾ।
ਪਰਮਾਤਮਾ ਸੁੱਖ ਰੱਖੇ।
ਬਾਕੀ ਜੇ ਕੋਈ ਕਮੀ ਹੋਈ ਦੱਸ ਦਿਓ ਕਮੈਂਟਾਂ 'ਚ।
ਹਾਂ, ਜੇ ਕੋਈ ਕਮੀ ਪੇਸ਼ੀ ਹੋਈ ਤਾਂ ਦੱਸ ਦਿਓ। ਇੰਨਾ ਕਿਉਂਕਿ ਹੁਣ ਆਪਾਂ ਕਿਹੜਾ ਉਹ ਹੈ ਨਾ, ਜਿੰਨਾ ਕੁ ਐਕਸਪੀਰੀਅੰਸ ਉਨਾ ਕੁ ਬੰਦਾ ਕਰ ਲੈਂਦਾ। ਅਤੇ ਆਹ ਹੁਣ ਰੱਬ ਸੁੱਖ ਰੱਖੇ, ਚਲੋ ਹੈ ਨਾ, ਵਧੀਆ ਬਣ ਜਾਵੇ।
ਆਹ ਸਿਰਕੇ ਦੀ ਇੱਕ ਕੜਛੀ ਪਾਉਣੀ ਆ ਵਿੱਚ।
ਫਿਰ ਤਾਂ ਹੀ ਬਣ।
ਉਹਦੇ ਨਾਲ ਖਰਾਬ ਨਹੀਂ ਹੁੰਦਾ, ਕਿੰਨਾ ਟਾਈਮ ਨਿਕਲ ਜਾਂਦਾ।
ਓਕੇ, ਇਹ ਕੀ ਆ?
ਸਿਰਕਾ
ਓਕੇ,
ਥੋੜ੍ਹਾ ਹਿਸਾਬ ਜਿਹੇ ਤੇ।
ਇਹਨੂੰ ਭੁੰਨਣੀ ਤਾਂ ਨਹੀਂ ਹੁਣ?
ਨਹੀਂ ਬਸ, ਇਹ ਤਿੰਨ ਦਿਨਾਂ 'ਚ ਵਧੀਆ ਖਾਣ ਵਾਲੀ ਹੋਣੀ। ਥੋੜ੍ਹੀ ਜਿਹੀ ਦੋ ਤਿੰਨ ਕੁ ਮਿੰਟ ਹੀ ਉਬਾਲੀ ਸੀਗੀ।
ਓਕੇ। ਹੂੰ।
ਨੂਣ ਤਾਂ ਘੱਟ ਪਾਇਆ, ਨੂਣ ਉਬਾਲਣ ਵੇਲੇ ਵੀ ਪਾਇਆ ਹੋਇਆ ਸੀ। ਜੇ ਘੱਟ ਵੱਧ ਲੱਗੇ ਫਿਰ ਪੈ ਜਾਂਦਾ ਹੁੰਦਾ।
ਆਹ ਨੂਣ ਵੀ ਪਾਇਆ ਹੈ ਨਾ ਇਹਦੇ ਵਿੱਚ ਉਬਾਲਣ ਵੇਲੇ।
ਉਬਾਲਣ ਵੇਲੇ ਪਾਇਆ ਸੀ ਜਦੋਂ ਹਲਦੀ ਪਾਈ ਸੀ ਨਾਲ।
ਹੂੰ, ਨਹੀਂ, ਸਮੈਲ ਬਹੁਤ ਵਧੀਆ ਆਉਣ ਲੱਗ ਗਈ।
ਹਜੇ ਆਹ ਪਾਉਣਾ ਹਿੰਗ।
ਇਹਦੇ ਪੂਰਾ ਵਾ। ਉਹਨੇ ਬਹੁਤ ਜ਼ਿਆਦਾ ਘੈਂਟ ਬਣੀ ਚੀਜ਼ ਹੈ ਹਨਾ।
ਹਿੰਗ ਨਾਲ
ਹਿੰਗ ਹੈ ਵਿੱਚ, ਪਾ ਲਾ ਹਿੰਗ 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 ਹਿੰਗ। ਯਾਰ ਹਿੰਗ ਨਾਲ ਹੋਰ ਵੀ ਸਵਾਦ ਬਣੂ ਹਨਾ।
ਸਮੈਲ ਟੇਸਟ ਜਿਹਾ ਹੋ ਜਾਂਦਾ।
ਸਮੈਲ ਦਾ ਤਾਂ ਹੁਣੀ ਫਰਕ ਆ ਗਿਆ। ਹੂੰ।
ਹਾਂ,
ਦੇਖਣ ਨੂੰ ਹੁਣ ਕੈਮਰੇ 'ਚ ਉਹਨੇ ਨਹੀਂ, ਬਹੁਤ ਸੋਹਣਾ ਲੱਗਦਾ ਦੇਖਣ ਨੂੰ ਹਨਾ।
ਬਾਕੀ ਦੇਖਦੇ ਹਾਂ, ਪਹਿਲੀ ਵਾਰ ਪਾਇਆ ਨਾ ਕਿ।
ਨਹੀਂ, ਵਧੀਆ ਬਣੂ ਪੱਕਾ।
ਉਹ ਕਹਿੰਦੇ ਹਿੰਗ ਦੀ ਕੋਲਾ ਰੱਖ ਕੇ ਭਾਫ ਦਿੰਦੇ, ਹੁਣ ਕੋਲਾ ਨਹੀਂ ਹੋਣਾ।
ਹਿੰਗ ਦੀ ਕਿਵੇਂ ਭਾਵ ਕਿਵੇਂ?
ਉਹ ਕੋਲਾ ਰੱਖ ਕੇ ਉੱਤੇ ਹਿੰਗ 'ਚ ਪਾ ਕੇ ਧੂਏ ਜਿਹੇ ਨਾਲ ਡੱਬਾ ਭਰ ਲੈਂਦੇ ਹੁੰਦੇ।
ਹੂੰ।
ਚਮਚੇ ਕੜਛੀ ਨਾਲ ਹੀ ਕੱਢਣਾ ਅਚਾਰ।
ਲਓ ਜੀ, ਹੁਣ ਆਪਾਂ ਡੱਬੇ 'ਚ ਵੀ ਪਾਤਾ। ਤੇ ਹੁਣ ਤੁਸੀਂ ਦੱਸਿਓ, ਜੇ ਕੋਈ ਗਲਤੀ ਹੋ ਗਈ ਤਾਂ ਦੱਸਿਓ, ਕਮੈਂਟ ਕਰਿਓ। ਇਹਨਾਂ ਹੁਣ ਸਾਨੂੰ ਵੀ ਨਹੀਂ ਪਤਾ ਹੈਗਾ ਵੀ ਇਹ ਅੰਦਾਜ਼ੇ ਨਾਲ ਜਿਵੇਂ ਚਲੋ ਅੱਗੇ ਪਾਉਂਦੇ ਆ ਹਨਾ, ਦੱਸਦੇ ਆ ਸਿਆਣੇ ਬਜ਼ੁਰਗ, ਉੱਕਣ ਪਾ ਲਿਆ। ਬਾਕੀ ਚਲੋ ਰੱਬ ਕਿਰਪਾ ਰੱਖੇ।
ਗੋਭੀ ਤੇ ਗਲਗਲਾਂ ਦਾ ਪਾਇਆ ਦੇਖੋ ਜੀ ਅਚਾਰ। ਦੇਖੋ ਧਿਆਨ ਨਾਲ ਬਲੌਗ, ਸਾਰੇ ਭੈਣ ਭਰਾ ਸਪੋਰਟ ਕਰੋ, ਵੱਧ ਤੋਂ ਵੱਧ ਗਾਂ ਦੀ ਗਾਂ ਵਾਇਰਲ ਕਰੋ। ਪੂਰੀ ਆਪਾਂ ਘਰ ਦੀ ਜਮਾਂ ਦੇਸੀ ਚੀਜ਼ ਆ, ਉਹ ਦੇਸੀ ਪਾਇਆ ਵਾ, ਜਮਾਂ ਕੋਈ ਬਾਹਰਲੀ ਉਹ ਕੁਛ ਨਹੀਂਗਾ। ਘਰੋਂ ਤੋੜ ਕੇ, ਘਰੋਂ ਦੇਸੀ ਗੋਭੀ ਆ, ਦੇਸੀ ਹੀ ਗਲਗਲਾਂ ਨੇ, ਸਾਰਾ ਕੁਝ ਘਰ ਦਾ ਨੈਚੁਰਲ ਚੀਜ਼ ਆ ਜੀ, ਜਮਾਂ ਐਨ ਵਧੀਆ ਬਣਾਇਆ।
ਘਰ ਦਾ ਹੀ ਆ।
ਤੇ ਦੇਖ ਕੇ ਜਿਹੜਾ ਕੋਈ ਬਣਾਉਣਾ ਬਣਾਉਣਾ ਚਾਹੁੰਦਾ ਉਹ ਬਣਾ ਸਕਦਾ ਇਹਨੂੰ ਦੇਖ ਕੇ ਸਾਡੇ ਬਲੌਗ ਨੂੰ। ਤੇ ਸਾਰੇ ਭੈਣ ਭਰਾ YouTube family ਵੱਧ ਤੋਂ ਵੱਧ ਸਪੋਰਟ ਕਰਿਓ। ਸਾਰੇ ਭੈਣ ਭਰਾਵਾਂ ਨੂੰ ਸਤਿ ਸ੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।